ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਅੱਜ ਦੀ ਵੀਡੀਓ ਆਪਾਂ ਪਾਉਣੀ ਆ ਭਾਈ ਸਰਕਾਰ ਤੇ। ਸਰਕਾਰ ਨੇ, ਭਗਵੰਤ ਮਾਨ ਨੇ ਸਿਰੇ ਹੀ ਕਰਿਆ ਪਿਆ। ਅੱਜ ਮੱਕੀ ਬੀਜੀ ਸੀ ਆਹ, ਤੇ ਅੱਜ ਹੀ ਲਾਈਟ ਚੱਲੀ ਜਾਂਦੀ ਆ। ਖਾਲ ਵੀ ਤਾਜ਼ਾ ਪਾਇਆ, ਤੁਹਾਡੇ ਸਾਹਮਣੇ ਦੀ ਕਹਾ ਦੇਖ ਸਕਦੇ ਹੋ ਤੁਸੀਂ। ਹਾਂ, ਸ਼ਲਾਘਾਯੋਗ ਕਦਮ ਆ, ਜਮਾਂ ਸਿਰੇ ਹੀ ਗੱਲਬਾਤ ਆ ਭਗਵੰਤ ਮਾਨ ਸਰਕਾਰ ਦੀ। ਤੇ ਸਾਡੇ ਏਰੀਏ 'ਚ ਇੱਧਰ ਲਾਭ ਉੱਗੋਕੇ ਤੇ ਮੀਤ ਹੇਅਰ ਨੇ ਬਰਨਾਲੇ 'ਚ, ਉਹਨਾਂ ਤੱਕ ਵੀ ਪਹੁੰਚਦੀ ਕਰ ਦਿਓ ਵੀਡੀਓ ਵੀ ਬਈ ਬੀਜਣ ਸਾਰ ਹੀ ਲਾਈਟ ਚੱਲੀ ਜਾਂਦੀ ਆ। ਐਂ ਲੱਗਦਾ ਵੀ ਲਾਈਟ ਜਿਵੇਂ 24 ਘੰਟੇ ਹੁੰਦੀ ਆ। ਤੜਕੇ 8 ਵਜੇ ਆ ਜਾਂਦੀ ਆ, ਸਾਰਾ ਦਿਨ ਲਾਈਟ ਰਹਿੰਦੀ ਹੈਗੀ। 3-4 ਵਜੇ ਨੂੰ ਇਹਨੇ ਰਮ ਜਾਣਾ। ਸਰਕਾਰਾਂ ਸਾਰੀਆਂ ਚੰਗੀਆਂ ਵੀ ਨਹੀਂ ਹੁੰਦੀਆਂ, ਸਾਰੀਆਂ ਮਾੜੀਆਂ ਵੀ ਨਹੀਂ ਹੁੰਦੀਆਂ, ਸਾਰੀਆਂ ਚੰਗੀਆਂ ਨੇ ਜੇ ਆਪਾਂ ਆਪ ਚੰਗੇ ਆਂ, ਜੇ ਆਪਾਂ ਆਪ ਮਾੜੇ ਆਂ ਤਾਂ ਸਾਰੀਆਂ ਮਾੜੀਆਂ ਹੀ ਨੇ। ਤੇ ਜਿਹੜਾ ਕੋਈ ਸਰਕਾਰ ਚੱਜ ਦੀ ਗੱਲ ਕਰਦੀ ਆ, ਉਹਨੂੰ ਸਲਾਹ ਦਿਆ ਕਰੋ। ਤੇ ਸਰਕਾਰ ਦਾ ਵੀ ਹੌਸਲਾ ਹੁੰਦਾ, ਉਹਨਾਂ ਦਾ ਵੀ ਕੰਮ ਕਰਨ ਨੂੰ ਜੀ ਕਰਦਾ। ਸਰਕਾਰ 'ਚ ਵੀ ਕੋਈ ਮਸ਼ੀਨਾਂ ਨਹੀਂ ਹੈਗੀਆਂ, ਬੰਦੇ ਹੀ ਨੇ ਉਹ ਵੀ ਆਪਣੇ ਵਰਗੇ, ਉਹਨਾਂ ਦੇ ਪਰਿਵਾਰ ਨੇ। ਤੇ ਬਾਕੀ ਤੁਹਾਨੂੰ ਇਹੀ ਕਹਿਣਾ ਚਾਹੁੰਦੇ ਆ ਵੀ ਸਰਕਾਰ ਦਾ ਆਹ ਸ਼ਲਾਘਾਯੋਗ ਕਦਮ ਆ, ਪੂਰਾ ਸਿਰੇ ਹੀ ਗੱਲਬਾਤ ਹੈ। ਪਿਛਲੇ ਵਾਰੀ ਵੀ ਮੱਕੀ ਬੀਜੀ ਸੀ, 2 ਸਾਲ ਪਹਿਲਾਂ ਵੀ ਬੀਜਦੇ ਸੀ, ਜੇ 4 ਕਿੱਲੇ ਮੱਕੀ ਦੇ ਬੀਜ ਲੈਂਦੇ ਸੀ, ਕਦੇ ਅੱਧਾ ਕਿੱਲਾ ਰਮ ਗਿਆ, ਕਦੇ ਕਿੱਲਾ ਰਮ ਗਿਆ। ਮੱਕੀ ਅੱਧੀ ਪੱਕ ਜਾਂਦੀ ਸੀ, ਅੱਧੀ ਕੱਚੀ ਰਹਿ ਜਾਂਦੀ ਸੀ ਤੇ ਫਸਲ ਖਰਾਬ ਹੁੰਦੀ ਸੀ। ਪੌਦ ਬੀਜਣ ਨੂੰ ਵੀ ਟੈਨਸ਼ਨ ਪੈ ਜਾਂਦੀ ਸੀ ਦਿਮਾਗ ਤੇ ਵੀ ਲਾਈਟ ਨਹੀਂ ਆਉਂਦੀ, ਜਨਰੇਟਰ ਲਾਉਂਦੇ ਤੁਰੇ ਫਿਰਦੇ ਸੀ, ਡੀਜ਼ਲ ਫੂਕਦੇ। ਤੇ ਆਹ ਹੁਣ ਨਜ਼ਾਰਾ ਆਇਆ ਪਿਆ ਬਾਈ ਲਾਈਟ ਵਾਲਾ, ਮੋਟਰ ਬੰਦ ਕਰ ਕਰ ਰੱਖਣੀ ਪੈਂਦੀ ਆ। ਜਿੱਦੇ ਮੱਕੀ ਬੀਜੀ ਆ, ਉਦੇ ਰਮ ਗਈ। ਤੇ ਸਰਕਾਰ ਦਾ ਪੂਰਾ ਵਧੀਆ ਕੰਮ ਆ ਇਹ, ਵਧੀਆ ਲੱਗਿਆ। ਜਿਹੜਾ ਜ਼ਿਮੀਂਦਾਰਾਂ ਬਾਰੇ ਸਰਕਾਰ ਸੋਚਦੀ ਆ, ਉਹੀ ਸਰਕਾਰ ਵਧੀਆ, ਕਿਉਂ ਪੰਜਾਬ 'ਚ ਅੰਨਦਾਤਾ ਹੀ ਵੱਧ ਆ ਤੇ ਸਾਰਾ ਸਿਸਟਮ ਇੱਥੋਂ ਹੀ ਚੱਲਦਾ।
ਬਾਕੀ ਕਾ ਹੋਰ ਕੋਈ ਚੀਜ਼ਾਂ ਦੀ ਝਾਕ ਨਾ ਕਰੋ, ਆਪਦੇ ਕੰਮ ਆਪ ਕਰੋ ਸਰਕਾਰ।
ਬਾਕੀ ਜਿਹੜੀ ਆਪਾਂ ਕਹਿੰਦੇ ਆ 1000 ਰੁਪਿਆ ਪਾ ਦਿਓ, 1500 ਪਾ ਦਿਓ, 2000 ਪਾ ਦਿਓ, ਕਿਤੇ ਨਾ ਕਿਤੇ ਲੱਗਦਾ ਇਹ ਚੀਜ਼ਾਂ ਗਲਤ ਨੇ ਬਾਈ, ਡਿਪੈਂਡ ਨਹੀਂ ਹੋਣਾ ਚਾਹੀਦਾ। ਆਪਾਂ ਇਹ ਕਹਿੰਦੇ ਆ ਰੁਜ਼ਗਾਰ ਦੇਵੇ ਸਰਕਾਰ। ਜਦੋਂ ਹੱਥ ਪੈਰ ਆਪਣੇ ਚੱਲਦੇ ਨੇ ਤਾਂ ਆਪਾਂ ਕਮਾ ਸਕਦੇ ਆ। 1 ਕਿਲੋ ਆਟੇ ਨਾਲ, 10 ਕਿਲੋ ਆਟੇ ਨਾਲ ਜਾਂ 1000 ਰੁਪਏ ਨਾਲ ਸਾਰੀ ਜ਼ਿੰਦਗੀ ਨਹੀਂ ਲੰਘਦੀ। ਆਪਾਂ ਉਹਦੇ ਨਾਲ ਇੱਕ ਤਰ੍ਹਾਂ ਹੈਂਡੀਕੈਪਟ ਹੀ ਹੋ ਜਾਂਦੇ ਆ, ਸਰਕਾਰ ਤੇ ਝਾਕ ਰਹਿ ਜਾਂਦੀ ਆ ਵੀ ਸਾਨੂੰ ਰੁਜ਼ਗਾਰ ਚਾਹੀਦਾ। ਆਪਾਂ ਖੁਦ ਮੇਰਾ ਚੈੱਕ ਕਰ ਲਿਓ ਚਾਹੇ, ਨਾ ਮੈਂ ਮੋਦੀ ਵਾਲਾ ਜ਼ੀਰੋ ਖਾਤਾ ਖੁਲ੍ਹਾਇਆ ਤੇ ਨਾ ਹੀ ਕਦੇ ਮੋਦੀ ਦਾ ਉਹ ਕਰਾਇਆ, 2000 ਰੁਪਿਆ ਪਵਾਇਆ ਕਦੇ, ਤੇ ਨਾ ਹੀ ਕਦੇ ਮੈਂ ਜੀਓ ਦਾ ਸਿੰਮ ਲੈਤਾ। ਫਰੀ ਵਾਲੀਆਂ ਚੀਜ਼ਾਂ ਤੋਂ ਆਪਾਂ ਨੂੰ ਬਚਣਾ ਚਾਹੀਦਾ। ਆਪਾਂ ਉਹੋ ਜਿਹੇ ਹੋ ਜਾਂਦੇ ਆ, ਵਿਹਲੜ ਹੋ ਜਾਂਦੇ ਆ, ਤੇ ਫਰੀ ਵਾਲੀਆਂ ਚੀਜ਼ਾਂ ਦੀ ਬਾਹਲੀ ਝਾਕ ਨਹੀਂ ਕਰਨੀ ਚਾਹੀਦੀ। ਤੇ ਬਾਕੀ ਆ ਵੀਡੀਓ ਨੂੰ ਸ਼ੇਅਰ ਕਰ ਦਿਓ ਜੇ ਤੁਹਾਨੂੰ ਵੀ ਵੀਡੀਓ ਵਧੀਆ ਲੱਗੀ। ਇਦਾਂ ਦੀਆਂ ਵੀਡੀਓ ਪਾਉਂਦੇ ਰਹਿਣੇ ਆਪਾਂ, ਚੈਨਲ ਸਬਸਕ੍ਰਾਈਬ ਕਰ ਲਓ। ਤੇ ਆਹ ਸਾਨੂੰ ਬਈ ਭਗਵੰਤ ਮਾਨ ਸਰਕਾਰ ਦਾ ਕੰਮ ਪੂਰਾ ਸਿਰਾ ਲੱਗਿਆ। ਤੇ ਧੰਨਵਾਦ ਵੀਰੇ ਸਾਰਿਆਂ ਦਾ। ਤੇ ਤੁਹਾਡੇ ਲਾਈਟ ਕਿੰਨੀ ਆਉਂਦੀ ਹੈ, ਮੱਕੀ ਮੁੱਕੀ ਕਿਹਨੇ ਬੀਜੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਆਪਾਂ 1844 ਲਾਈ ਆ, ਪਾਇਨੀਅਰ ਦਾ ਬੀਜ ਆ, 1.5 ਗੱਟਾ ਡੀਏਪੀ ਦਾ ਪਾਇਆ ਕਿੱਲੇ ਮਗਰ, ਕਿੱਲੇ ਦੀ 10 ਕਿਲੋ ਮੱਕੀ ਪਾਈ ਆ। ਤੇ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ ਸਾਰਿਆਂ ਦਾ।